ਇੱਛਾ ਮਾਨਸਿਕ ਸ਼ਾਂਤੀ ਦੀ ਹੁੰਦੀ ਹੈ। ਸੰਸਾਰ ਦੇ ਝਮੇਲਿਆਂ ਵਿੱਚ ਮਨੁੱਖ ਨੂੰ ਕਈ ਤਰ੍ਹਾਂ ਦੀਆਂ ਚਿੰਤਾਵਾਂ ਘੇਰੀ ਰੱਖਦੀਆਂ ਹਨ। ਮਾਇਆ ਵੱਖ-ਵੱਖ ਰੂਪਾਂ ਵਿੱਚ ਧਰਮ ਆਦਿ ਦੇ ਰਾਹ ਵਿੱਚ ਆਣ ਖਲੋਂਦੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਵਿਕਾਰ ਮਨੁੱਖੀ ਮਨ 'ਤੇ ਹਮਲਾ ਕਰਦੇ ਰਹਿੰਦੇ ਹਨ। ਦੁੱਖ, ਬਿਮਾਰੀਆਂ, ਗਰੀਬੀ ਤੇ ਹੋਰ ਮੁਸੀਬਤਾਂ ਮਨੁੱਖ ਨੂੰ ਚਿੰਤਾ-ਝੋਰਿਆਂ ਦੀ ਡੂੰਘੀ ਖੱਡ ਵਿੱਚ ਸੁੱਟੀ ਰੱਖਦੀਆਂ ਹਨ। ਵਿਚਾਰਵਾਨ ਮਨੁੱਖ ਐਸੀ ਦਸ਼ਾ ਤੋਂ ਬਚਣ ਦੇ ਉਪਾਅ ਸੋਚਦੇ ਰਹਿੰਦੇ ਹਨ। ਐਸਾ ਉਹ ਨਿਰੀ ਆਪਣੀ ਸੁੱਖ-ਸ਼ਾਂਤੀ ਲਈ ਨਹੀਂ ਸੋਚਦੇ, ਸਗੋਂ ਹਰੇਕ ਪ੍ਰਾਣੀ ਮਾਤਰ ਦੇ ਭਲੇ ਲਈ ਸੋਚਦੇ ਤੇ ਉਪਰਾਲੇ ਕਰਦੇ ਹਨ। ਗੁਰੂ ਰਾਮਦਾਸ ਜੀ ਦਾ ਇੱਕ ਪ੍ਰਮੁੱਖ ਸਿੱਖ ਭਾਈ ਤੀਰਥਾ ਸੀ। ਇੱਕ ਵਾਰ ਉਹ ਆਪਣੇ ਰਿਸ਼ਤੇਦਾਰਾਂ ਤੇ ਸੰਗੀ ਸਾਥੀਆਂ ਦੇ ਨਾਲ ਗੁਰੂ ਦਰਬਾਰ ਵਿੱਚ ਆਇਆ। ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ, "ਹੇ ਪਾਤਸ਼ਾਹ, ਸਾਡਾ ਕਲਯੁਗੀ ਜੀਵਾਂ ਦਾ ਮਨ ਨਹੀਂ ਠਹਿਰਦਾ। ਸੰਸਾਰ ਵਿੱਚ ਲੋਕੀ ਸ਼ਾਂਤੀ ਲਈ ਭਟਕ ਰਹੇ ਹਨ, ਪਰ ਮਨ ਨੂੰ ਚੈਨ ਨਹੀਂ ਆਉਂਦਾ। ਆਪ ਕਿਰਪਾ ਕਿਰਪਾ ਕਰਕੇ ਮਨ ਵੱਸ ਕਰਨ ਦਾ ਤੇ ਮਾਇਆ ਦੇ ਸੇਕ ਨਾਲ ਤਪ ਰਹੇ ਮਨ ਨੂੰ ਸ਼ਾਂਤ ਕਰਨ ਦਾ ਉਪਾਅ ਦੱਸੋ।" ਭਾਈ ਤੀਰਥਾ ਜੀ ਦੀ ਇਹ ਅਰਜ਼ੋਈ ਅਸਲ ਵਿੱਚ ਨਾਲ ਆਈ ਸੰਗਤ ਦੇ ਭਲੇ ਲਈ ਸੀ। ਸਤਿਗੁਰੂ ਜੀ ਨੇ ਫਰਮਾਇਆ ਕਿ ਸੱਚੇ ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜਨ ਨਾਲ ਤੇ ਸੱਚ ਨੂੰ ਜੀਵਨ ਦਾ ਆਧਾਰ ਬਣਾਉਣ ਨਾਲ ਹੀ ਮਨ ਵੱਸ ਵਿੱਚ ਆ ਸਕਦਾ ਹੈ। ਇਸ ਲਈ ਹਰ ਉਹ ਪੂਜਾ ਛੱਡ ਦੇਣੀ ਚਾਹੀਦੀ ਹੈ ਜੋ ਚਿੱਤ ਬਿਰਤੀ ਨੂੰ ਖਿੰਡਾਉਂਦੀ ਹੈ। ਜਿੱਥੇ ਸੱਚੇ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਾਲਾਹ ਕਰਨੀ ਹੈ, ਉੱਥੇ ਵਿਹਾਰ ਵੀ ਸੱਚ ਦਾ ਕਰਨਾ ਹੈ। ਮੁਖੋਂ ਵੀ ਸੱਚ ਬੋਲਣਾ ਹੈ ਤੇ ਦਿਲੋਂ ਵੀ ਸਚਿਆਰ ਰਹਿਣਾ ਹੈ। ਸੱਚ ਦੀ ਕਮਾਈ ਨਾਲ ਸੱਚੇ ਪ੍ਰਭੂ ਵਿੱਚ ਸਮਾਈ ਪ੍ਰਾਪਤੀ ਹੁੰਦੀ ਹੈ। ਸਾਖੀਕਾਰ ਨੇ ਗੁਰੂ ਬਚਨਾਂ ਨੂੰ ਇੰਜ ਅੰਕਿਤ ਕੀਤਾ ਹੈ: ਏਕ ਅਕਾਲ ਉਪਾਸੋ ਪਿਆਰੇ, ਛਕੋ ਧਰਮ ਕੀ ਕਾਰ ਸਭ ਤਕਾਰੇ। ਕਾਰੋ ਸਾਚ ਕਾ ਸਭ ਵਿਵਹਾਰ, ਸੁਖ ਸੰਪਤ ਜਾਇਓ ਮੋਢੇ ਅਪਾਰ। ਏਕ ਬੋਲ ਏਕ ਤੋਲ ਰਖੀਜੇ, ਸੁਕ੍ਰਿਤ ਕਰੋ ਸਰਬ ਸੁਖ ਸੀਜੇ।